ਦੀਨਾਨਗਰ ਥਾਣੇ ਅਧੀਨ ਪੈਂਦੇ ਪਿੰਡ ਰਣਜੀਤ ਬਾਗ ਵਿੱਚ ਬੀਤੀ ਰਾਤ ਚੋਰਾਂ ਵੱਲੋਂ ਇੱਕ ਘਰ ਨੂੰ ਨਿਸ਼ਾਨਾ ਬਣਾਉਂਦਿਆਂ ਸੋਨੇ ਦੇ ਗਹਿਣੇ ਤੇ ਨਕਦੀ ਚੋਰੀ ਕਰ ਲਈ ਗਈ। ਜਾਣਕਾਰੀ ਦਿੰਦਿਆਂ ਘਰ ਦੇ ਮਾਲਕ ਸਾਬਕਾ ਫੌਜੀ ਸਵਰਨਜੀਤ ਸਿੰਘ ਵਾਸੀ ਰਣਜੀਤ ਬਾਗ ਨੇ ਦੱਸਿਆ ਕਿ ਉਹ ਰੋਜ਼ਾਨਾ ਵਾਂਗ ਘਰ ਦੇ ਦਰਵਾਜ਼ੇ ਬੰਦ ਕਰਕੇ ਵਿਹੜੇ ਵਿੱਚ ਸੋ ਰਹੇ ਸਨ ਤਾਂ ਸਵੇਰੇ ਜਦੋਂ ਉੱਠੇ ਤਾਂ ਕਮਰੇ ਅੰਦਰਲਾ ਸਾਰਾ ਸਮਾਨ ਖਿਲਰਿਆ ਪਿਆ ਸੀ। ਜਦ ਉਹਨਾਂ ਵੱਲੋਂ ਜਾਂਚ ਕੀਤੀ ਗਈ ਤਾਂ ਚਾਰ ਲੱਖ ਅਠਾਰਾਂ ਹਜ਼ਾਰ ਰੁਪਏ ਦੀ ਨਕਦੀ ਅਤੇ ਛੇ ਤੋਲੇ ਸੋਨੇ ਦੇ ਗਹਿਣੇ ਚੋਰਾਂ ਵੱਲੋਂ ਚੋਰੀ ਕਰ ਲਏ ਗਏ। ਉਹਨਾਂ ਦੱਸਿਆ ਕਿ ਕੁਝ ਦਿਨ ਬਾਅਦ ਉਹਨਾਂ ਨੇ ਬਾਹਰ ਜਾਣਾ ਸੀ, ਜਿਸ ਕਾਰਨ ਉਹਨਾਂ ਨੇ ਲੱਖਾਂ ਰੁਪਏ ਘਰ ਵਿੱਚ ਰੱਖੇ ਸਨ। ਉਹਨਾਂ ਵੱਲੋਂ ਇਸ ਸੰਬੰਧੀ ਸਥਾਨਕ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ।
ਮੇਰਾ ਨਾਮ ਸਵਰਨਜੀਤ ਸਿੰਘ, ਪਿਤਾ ਜੀ ਦਾ ਨਾਮ ਭਾਈ ਨਾਨਕ ਸਿੰਘ। ਮੈਂ ਰਣਜੀਤ ਬਾਗ ਦਾ ਰਹਿਣ ਵਾਲਾ ਹਾਂ। ਅਸੀਂ ਰਾਤੀ ਬਾਹਰ ਸੁੱਤੇ ਦੇ ਸੀਗੇ, ਤੋ ਦਸ ਕੁ ਵਜੇ ਅਸੀਂ ਸੁੱਤੇ ਹਾਂ ਬਾਹਰ, ਸਾਰੇ ਗੇਟ ਗੂਟ ਬੰਦ ਕਰਕੇ। ਉਹਦੇ ਬਾਅਦ ਮੈਂ ਸਵੇਰੇ ਪੌਣੇ ਤਿੰਨ ਵਜੇ ਉੱਠ ਕੇ ਅੰਦਰ ਆਇਆ, ਕਮਰਾ ਖੋਲ੍ਹਿਆ ਅਤੇ ਅੰਦਰ ਕਮਰੇ ਦੇ ਵਿੱਚ ਸਾਰਾ ਮੇਰਾ ਉਹਦੇ ਚੱਕਰ ਆ ਕੇ ਬੂਹਾ ਖੋਲ੍ਹਿਆ, ਅੰਦਰ ਸਾਰਾ ਬੱਤੀਆਂ ਜਗਣ ਡੀਆਂ, ਪੱਖੇ ਚੱਲਣ ਡੇ, ਅੰਦਰ ਇੰਨਾ ਖਲਾਰਾ ਪਿਆ ਦਾ ਦੇਖ ਕੇ ਮੇਰਾ ਦਿਮਾਗ ਨੂੰ ਚੱਕਰ ਆ ਗਿਆ। ਮੈਂ ਪਹਿਲਾਂ ਬਿਮਾਰ ਆਦਮੀ ਹਾਂ। ਮੈਂ ਬੜੀ ਮੁਸ਼ਕਿਲ ਉੱਠਿਆ। ਉੱਠ ਕੇ ਫਿਰ ਮੈਂ ਆ ਕੇ ਆਪਣੀ ਮਿਸਿਸ ਨੂੰ ਉਠਾਇਆ ਭਈ ਉੱਠ ਵੀ, ਕੀ ਹੋਇਆ, ਤੂੰ ਰਾਤੀ ਕੀ ਕਰਦੀ ਰਹੀ ਹੈ? ਕਹਿੰਦੀ ਮੈਂ ਕੁਝ ਨਹੀਂ ਕੀਤਾ। ਵੇਖਿਆ ਤਾਂ ਸਾਰੇ ਕੱਪੜੇ ਕੁਪੜੇ ਫੋਲੇ ਦੇ। ਇਹ ਵਿਚਾਰੀ ਨੇ ਰੋਣਾ ਸ਼ੁਰੂ ਕਰ ਦਿੱਤਾ ਆ। ਮੁੜ ਕੇ ਅਸੀਂ ਉੱਠੇ ਹਾਂ, ਅੰਦਰ ਵੇਖਿਆ ਸਾਰੀਆਂ ਅਲਮਾਰੀਆਂ ਅਲਮੂਰੀਆਂ ਸਭ ਤੋੜ ਗਈਆਂ। ਮੇਰੇ ਉੱਧਰੋਂ ਬੈਗ 'ਚੋਂ ਪੈਸੇ ਕੱਢੇ ਦੇ, ਅੰਦਰ ਜਿੰਨਾ ਸਾਰਾ ਗਹਿਣਾ ਲੱਟਾ ਸਾਰਾ ਤੋੜ ਤਾੜ ਕੇ ਸਾਰਾ ਹੀ ਲੈ ਗਏ। ਜਿਹੜੇ ਪੈਸੇ ਹੈਗੇ ਉਹ ਕਮੇਟੀ ਨੇ ਕੱਲ੍ਹ ਕਮੇਟੀ ਲਈ ਸੀ, ਕੱਲ੍ਹ ਇਹਨੇ ਦੁਪਹਿਰ ਦੇ ਟਾਈਮ। ਰਾਤੀ ਕਮੇਟੀ ਨੇ ਦੋ ਲੱਖ ਰੁਪਇਆ ਕਮੇਟੀ ਲਈ ਆ ਦੁਪਹਿਰੀ ਅਤੇ ਰਾਤ ਨੂੰ ਇਹ ਕੰਮ ਹੋ ਗਿਆ। ਮੈਂ ਟਿਕਟਾਂ ਵਾਸਤੇ ਬਾਹਰ ਜਾਣਾ ਫਾਰਨ, ਸਾਡੇ ਆਈ ਦੀ ਆ ਰਿਸਪੋਂਸ। ਮੈਂ ਟਿਕਟਾਂ ਵਾਸਤੇ ਦੋ ਲੱਖ ਰੁਪਇਆ ਆਪਣੇ ਭਰਾ ਕੋਲ ਲੈ ਕੇ ਆਇਆ ਹਾਂ। ਉਹ ਮੈਂ ਅੰਦਰ ਬੈਗ 'ਚ ਰੱਖਿਆ ਦਾ ਸੀਗਾ, ਉਹ ਵੀ ਕੱਢ ਕੇ ਲੈ ਗਏ। ਸਾਡਾ ਕੋਲ ਚਾਰ ਲੱਖ ਦਾ ਨਗਦ ਨੁਕਸਾਨ ਆ, ਕੋਈ ਛੇ ਸਾਢੇ ਛੇ ਤੋਲੇ ਸੋਨਾ ਹੋਣਾ ਜਿਹੜਾ ਲੈ ਕੇ ਕੱਢ ਕੇ। ਮਹਾਰਾਜ ਉਹ ਕੂ ਚੱਲਦਾ ਪਿਆ, ਕੂਲਰ ਚੱਲਦਾ ਪਿਆ ਸੀ, ਫਰਾਟਾ ਪੱਖਾ ਚੱਲਦਾ ਪਿਆ ਸੀ, ਦਰਵਾਜ਼ਾ ਅਸੀਂ ਬੰਦ ਕੀਤਾ ਦਾ ਸੀ। ਜਿਹੜੇ ਸ਼ੀਸ਼ੇ ਆ ਉਹ ਬੋਲੇ ਸ਼ੀਸ਼ੇ ਲੱਗੇ ਦੇ ਆ। ਸਾਨੂੰ ਇੱਕ ਮਾਸਾ ਹੀ ਆਵਾਜ਼ ਨਹੀਂ ਆਈ ਬਾਹਰ। ਬੱਤੀਆਂ ਜਗਾ ਕੇ ਪਤਾ ਨਹੀਂ ਕਿੰਨੀ ਦੇਰ ਲੱਗੇ ਰਹੇ ਆ। ਪਿੱਛੋਂ ਆਇਆ, ਬਾਰੀ ਤੋੜੀ ਆ, ਕਹਿੰਦਾ ਦਰਵਾਜ਼ਾ ਤੋੜਿਆ, ਅੰਦਰ ਵੜੇ, ਸਾਨੂੰ ਮਾਸਾ ਆਵਾਜ਼ ਨਹੀਂ ਆਈ ਕਿਤੇ ਵੀ। ਮੈਂ ਸਾਂ ਰਾਤੀ ਸਵੇਰੇ ਤਿੰਨ ਵਜੇ ਗਿਆ, ਜਾ ਕੇ ਰਿਪੋਰਟ ਕਰਕੇ ਆਇਆ ਪੁਲਿਸ ਨੂੰ, ਰਿਪੋਰਟ ਕੀਤੀ ਆ ਪੁਲਿਸ ਨੂੰ, ਸਭ ਕੁਝ ਕਰਕੇ ਉਹਨਾਂ ਦੇ ਲਿਖਵਾ ਕੇ ਆਇਆ ਸਭ ਕੁਝ। ਉਹ ਆ ਕੇ ਉਹ ਚੈੱਕ ਵੀ ਕਰ ਗਏ ਆ। ਮੁੜ ਕੇ ਦੇਖੋ ਹੁਣ ਕੀ ਹੁੰਦਾ। ਛੇ ਸਾਢੇ ਛੇ ਤੋਲੇ ਸੋਨਾ ਲਾ ਲਓ, ਦੋ ਲੱਖ ਰੁਪਇਆ ਕਮੇਟੀ ਦਾ ਅਤੇ ਦੋ ਲੱਖ ਮੇਰਾ ਕੈਸ਼, ਚਾਰ ਲੱਖ ਰੁਪਇਆ ਸਾਡਾ ਇਹ ਨਗਦ ਚੁੱਕ ਕੇ ਲੈ ਗਏ ਆ। ਕੋਈ ਅਠਾਰਾਂ ਹਜ਼ਾਰ ਰੁਪਇਆ ਇਹਨੇ ਅਲੱਗ ਰੱਖਿਆ ਦਾ ਸੀ ਕੈਮਰੇ ਲਵਾਉਣ ਵਾਸਤੇ, ਉਹ ਵੀ ਚੁੱਕ ਕੇ ਲੈ ਗਏ। ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਹੋਰ ਕੀ ਹੈ। ਸਾਡੇ ਬ- ਹੈ ਤੇ ਕੋਈ ਲੋਕਲ ਹੀ ਬੰਦਾ, ਕੋਈ ਚੋਰ ਫੜੇ ਜਾਣੇ ਚਾਹੀਦੇ ਆ। ਲੋਕਲ ਬੰਦਾ ਜਿਹਨੂੰ ਸਾਰਾ ਭੇਤੀ ਹੋਣਾ, ਜਿਹਨੇ ਮੇਰੇ ਘਰ ਦਾ ਇੱਕ ਇੱਕ ਚੀਜ਼ ਦਾ ਪਤਾ, ਜੇ ਮੇਰੇ ਇਹਨੇ ਕਮੇਟੀ ਕਿੱਥੇ ਰੱਖਦੀ ਆ, ਸੋਨਾ ਕਿੱਥੇ ਰੱਖਿਆ ਦਾ, ਪੈਸੇ ਕਿੱਥੇ, ਇਹਦਾ ਮਤਲਬ ਪਿੰਡ ਦਾ ਬੰਦਾ ਕੋਈ ਭੇਤੀ ਬੰਦਾ ਹੀ ਆ। ਉਹ ਬੰਦਾ ਫੜਿਆ ਜਾਣਾ ਚਾਹੀਦਾ ਹੈ ਤਾਂ ਕਿ ਸਾਨੂੰ ਪਤਾ ਲੱਗੇ।
ਉੱਥੇ ਹੀ ਮੌਕੇ ਤੇ ਪਹੁੰਚੀ ਪੁਲਿਸ ਨੇ ਦੱਸਿਆ ਕਿ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਲਦ ਚੋਰਾਂ ਨੂੰ ਫੜ ਲਿਆ ਜਾਵੇਗਾ।
ਇਹਦੇ ਵਿੱਚ ਅਸੀਂ ਮੌਕਾ ਦੇਖਿਆ ਜੀ ਆ ਕੇ, ਸਰਦਾਰ ਸਵਰਨਜੀਤ ਸਿੰਘ ਉਹਨਾਂ ਦੇ ਘਰੇ ਚੋਰੀ ਹੋਈ ਹੈ, ਜਿਹੜੇ ਕਿ ਬਾਹਰ ਕੂਲਰ ਦੇ ਵਿੱਚ ਵਿਹੜੇ 'ਚ ਸੁੱਤੇ ਸੀਗੇ ਤੇ ਮੌਕੇ ਮੁਤਾਬਕ ਦੇਖਣ 'ਚ ਇੰਨੀ ਗੱਲ ਸਮਝ ਆਉਂਦੀ ਹੈ ਵੀ ਚੋਰ ਪਿਛਲੇ ਪਾਸੋਂ ਜਾਲੀ ਪਾੜ ਕੇ ਅੰਦਰ ਵੜੇ ਆ ਤੇ ਉਹਨਾਂ ਨੇ ਅਹ, ਮਤਲਬ ਕਿ ਜਿਸ ਤਰ੍ਹਾਂ ਆਇਡੈਂਟੀਫਾਈਡ ਲੋਕੇਸ਼ਨ ਦੇ ਉੱਤੇ ਹੀ ਉਹਨਾਂ ਨੇ ਅਹ, ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਦੀ ਕਮੇਟੀਆਂ ਦੇ ਦੋ ਲੱਖ ਰੁਪਈਏ ਸੀਗੇ, ਉਹ ਲੈ ਕੇ ਗਏ ਆ। ਔਰ ਬਾਕੀ ਇਹਨਾਂ ਦਾ ਜਿਹੜਾ ਲਾਇਸੈਂਸੀ ਰਿਵਾਲਵਰ ਸੀ ਉਹ ਹੋ ਗਿਆ, ਇੱਕ ਨਵਾਂ ਫੋਨ ਸੀਗਾ ਉਹ ਸਾਹਮਣੇ ਪਿਆ ਸੀ, ਬਲਕਿ ਉਹਨੂੰ ਨਹੀਂ ਛੇੜਿਆ। ਗੋਲਡ ਵੀ ਇਹਨਾਂ ਦਾ ਘਰੇ ਹੀ ਸੇਫ ਹੈਗਾ ਤੇ ਅ, ਦੇਖ ਲਿਆ, ਬਾਕੀ ਟੈਕਨੀਕਲ ਤਰੀਕੇ ਨਾਲ ਐਨਾਲਿਸਿਸ ਕਰ ਰਹੇ ਹਾਂ ਔਰ ਬਹੁਤ ਜਲਦੀ ਅਸੀਂ ਚੋਰਾਂ ਨੂੰ ਫੜਨ 'ਚ ਕਾਮਯਾਬ ਹੋਵਾਂਗੇ। ਤੇ ਬਾਕੀ ਕੋਈ ਗੱਲ ਨਹੀਂ, ਨੁਕਸਾਨ ਚੋਰੀ ਤੇ ਚੋਰੀ ਹੈ ਜੀ, ਵੱਡੇ ਵੀ ਤੇ ਛੋਟੀ ਵੀ, ਤੇ ਅਸੀਂ ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ।